ਜਿਹੜੀ ਗੱਲ ਆਪਾਂ ਵੇਖ ਰਹੇ ਹਾਂ ਅੱਜ, ਤੁਸੀਂ ਵੇਖੋ ਨਾ ਕਿ ਇੱਕ ਚੀਜ਼ ਹੋਰ ਹੋਈ ਕਿ ਜਥੇਦਾਰ ਸਾਹਿਬ ਨੇ, ਯਾਨੀ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਸਕੱਤਰੇਤ ਹੈ, ਕਿਉਂਕਿ ਉਹਦੇ ਵਿੱਚ ਰਹਿਨੁਮਾਈ ਤੇ ਜਥੇਦਾਰ ਸਾਹਿਬ ਦੀ ਹੈ ਨਾ, ਉਹਨਾਂ ਨੇ ਇੱਕ ਪੱਤਰ ਜਾਰੀ ਕਰ ਦਿੱਤਾ ਕਿ ਟਾਈਮ ਬਦਲ ਦਿੱਤਾ ਗਿਆ।
ਜੀ। ਹਾਂਜੀ। ਹੂੰ ਹੂੰ
ਮਤਲਬ ਕਿ ਜੋ ਮਾਨ ਸਾਹਿਬ ਦੀ ਪੇਸ਼ੀ ਸੀਗੀ ਉਹ ਸਵੇਰੇ ਦਸ ਵਜੇ ਮੁਕਰਰ ਕੀਤੀ ਗਈ, ਉਸ ਨੂੰ ਬਦਲ ਕੇ ਕਰ ਦਿੱਤਾ ਗਿਆ ਸਾਢੇ ਚਾਰ ਦਾ ਟਾਈਮ।
ਹੂੰ ਜੀ, ਸ਼ਾਮ ਦਾ।
ਸ਼ਾਮ ਦਾ ਆਪਣਾ ਸ਼ੋਅ ਖਤਮ ਹੋ ਜਾਏਗਾ, ਆਪਣਾ ਪ੍ਰੋਗਰਾਮ ਖਤਮ ਹੋ ਜਾਏਗਾ ਉਸ ਦਿਨ।
ਹੂੰ <laughs> ਜੀ।
ਤੇ ਨਹੀਂ ਤਾਂ ਉਹਦਾ ਮਤਲਬ ਕਿ ਟਾਈਮ ਇਸ ਤਰ੍ਹਾਂ ਦਾ ਸੀਗਾ ਸਾਰੇ ਘਟਨਾਕ੍ਰਮ ਦਾ ਕਿ ਆਪਾਂ ਬਹੁਤ ਅੱਛੇ ਤਰੀਕੇ ਨਾਲ ਸਮਝ ਸਕਦੇ ਸੀਗੇ ਜਾਂ ਉਦੋਂ ਤੱਕ ਸਾਰੀਆਂ ਚੀਜ਼ਾਂ ਸਪਸ਼ਟ ਹੋ ਜਾਂਦੀਆਂ, ਗੱਲ ਕੀਤੀ ਜਾ ਸਕਦੀ ਸੀ।
ਹੂੰ ਗੱਲ ਕੀਤੀ ਜਾ ਸਕਦੀ ਸੀ ਨਾਲ ਨਾਲ ਉਸ 'ਤੇ।
ਤਾਂ ਹੁਣ ਉਹਨਾਂ ਨੇ ਟਾਈਮ ਵੀ ਬਦਲ ਦਿੱਤਾ। ਇਸ ਚੀਜ਼ ਨੂੰ ਵੀ ਲੈ ਕੇ ਜਿਹੜਾ ਆਮ ਆਦਮੀ ਪਾਰਟੀ ਦਾ I T wing ਹੈ ਉਹ ਬਹੁਤ ਜ਼ਿਆਦਾ ਹਮਲਾਵਰ ਹੋਇਆ ਪਿਆ।
ਹੂੰ ਜੀ।
ਤੁਸੀਂ ਦੇਖੋ ਨਾ ਕਿ ਬਈ ਉਹ ਪਤਾ ਕੀ ਸ਼ਬਦ ਇਸਤੇਮਾਲ ਕਰ ਰਹੇ ਨੇ ਕਿ ਇਹਨਾਂ ਨੇ ਭਰਿੰਡ ਛੇੜ ਲਿਆ ਜੀ, ਫਲਾਂ ਟਮਕਾ। ਦੇਖੋ ਤਾਂ ਸਹੀ ਨਾ ਉਹ ਕਿਵੇਂ ਦਮਗਜ਼ੇ ਮਾਰ ਰਹੇ ਨੇ।
ਹੂੰ ਜੀ।
ਤੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਉਧਰੋਂ ਵੀ ਗੜਗੱਜ ਸਾਹਿਬ ਆ, ਤੁਸੀਂ ਦੇਖਣਾ।
<laughs> ਜੀ।
ਇਹ ਨਹੀਂ ਹੈ ਕਿ ਜੋ ਸਟ੍ਰੈਟੇਜੀ ਹੁੰਦੀਆਂ ਨਾ ਨਾ ਸਿਆਸੀ ਕਾਰਵਾਈਆਂ, ਉਹ ਇਹਨਾਂ ਮੰਚਾਂ ਤੇ ਨਹੀਂ ਚੱਲਦੀਆਂ ਹੁੰਦੀਆਂ, ਇਹ ਗੱਲ ਯਾਦ ਰੱਖ ਲਿਓ।
ਜੀ ਜੀ। ਹੂੰ।